ਹਾਂਜੀ, ਤੇ ਰਾਣਾ ਸਾਹਿਬ, ਅੱਜ ਇੱਕ ਮੰਗ ਪੱਤਰ ਦਿੱਤਾ, ਕੀ ਮੰਗ ਪੱਤਰ ਹੈ, ਕੀ ਉਹ ਮੰਗਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਆਬਾ ਜਨਰਲ ਕੈਟਾਗਰੀ ਫਰੰਟ ਪੰਜਾਬ ਵੱਲੋਂ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੂੰ ਮਿਲਣ ਦਾ ਜਿਹੜਾ ਸਮਾਂ ਸੀਗਾ ਤੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦੇ ਨਾਂ ਦਾ ਜਿਹੜਾ ਮੰਗ ਪੱਤਰ ਦਿੱਤਾ, ਉਹ ਇਹ ਹੈ ਕਿ ਅੱਜ 3 ਸਾਲ ਪੂਰੇ ਹੋ ਗਏ ਨੇ ਸਰਕਾਰ ਬਣੀ। ਪਿਛਲੀ ਸਰਕਾਰ ਵੇਲੇ 29/12/21 ਦੇ ਵਿੱਚ ਜਿਹੜਾ ਕਿ ਜਨਰਲ ਕਮਿਸ਼ਨ ਸਥਾਪਿਤ ਹੋਇਆ ਸੀ ਔਰ ਉਹਦੇ ਜਿਹੜੇ ਚੇਅਰਮੈਨ ਆ ਡਾਕਟਰ ਨਵਜੋਤ ਸਿੰਘ ਦਹੀਆ ਜੀ ਜਲੰਧਰ ਤੋਂ, ਉਹ ਨਿਯੁਕਤ ਕੀਤੇ ਗਏ ਸਨ। ਉਹ ਉਹਨਾਂ ਦੇ ਨਾਲ ਜਿਹੜੇ ਦੋ ਮੈਂਬਰ ਵੀ ਲਾਏ ਸੀ। ਲੇਕਿਨ ਉਸ ਤੋਂ ਬਾਅਦ ਵਿਧਾਨ ਸਭਾ ਦੀ ਚੋਣ ਆਉਣ ਕਰਕੇ ਉਹਨਾਂ ਨੇ ਇਲੈਕਸ਼ਨ ਲੜ ਲਏ ਨਕੋਦਰ ਤੋਂ ਤੇ ਉਹ ਆਪਣੇ ਚੇਅਰਮੈਨ ਤੋਂ ਜਿਹੜਾ ਅਸਤੀਫਾ ਦੇ ਗਏ। ਲੇਕਿਨ ਉਸ ਤੋਂ ਬਾਅਦ ਅੱਜ ਤੱਕ ਜਨਰਲ ਵਰਗ ਦੇ ਨਾਲ ਇਹ ਬਿਲਕੁਲ ਧੱਕਾ ਹੁੰਦਾ ਆ ਰਿਹਾ, ਕਿਤੇ ਸਾਡੀ ਸੁਣਵਾਈ ਨਹੀਂ ਹੋ ਰਹੀ। ਪੰਜਾਬ ਦੇ ਸਾਰੇ ਹੀ ਮੁੱਖ ਮੰਤਰੀ ਸਮੇਤ ਐਮਐਲਏ ਨੂੰ ਔਰ ਪਾਰਲੀਮੈਂਟ ਮੈਂਬਰਾਂ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਡੈਪੂਟੇਸ਼ਨ ਤੇ ਵੀ ਜਾ ਕੇ ਮਿਲ ਚੁੱਕੇ ਹਾਂ ਕਿ ਜਿਸ ਤਰ੍ਹਾਂ ਬਾਕੀ ਬੋਰਡਾਂ, ਕਾਰਪੋਰੇਸ਼ਨਾਂ ਦੇ ਹਰੇਕ ਵਰਗ ਦਾ ਜਿਹੜਾ ਚੇਅਰਮੈਨ ਲਾਇਆ ਹੋਇਆ, ਉਹਨਾਂ ਨੂੰ ਦਫ਼ਤਰ ਵੀ ਅਲਾਟ ਹੋਏ ਹੋਏ ਆ, ਦਫ਼ਤਰੀ ਅਮਲਾ ਵੀ ਦਿੱਤਾ ਹੋਇਆ, ਲੇਕਿਨ ਜਨਰਲ ਕਮਿਸ਼ਨ ਦੇ ਨਾਲ ਇੰਨੀ ਅਣਦੇਖੀ ਹੋ ਰਹੀ ਆ ਕਿ ਨਾ ਤਾਂ ਇਹਨਾਂ ਦਾ ਚੇਅਰਮੈਨ ਲਾਇਆ ਗਿਆ ਅੱਜ ਤੱਕ ਔਰ ਨਾ ਇਹਨਾਂ ਨੂੰ ਕੋਈ ਦਫ਼ਤਰ ਮੁਹੱਈਆ ਕੀਤਾ ਗਿਆ। ਔਰ ਸਾਡੇ ਨਾਲ ਸਾਡੇ ਹਲਕੇ ਜਿਹੜੇ ਰਿਜ਼ਰਵ ਹੋਣ ਦੇ ਕਾਰਨ ਸਾਨੂੰ ਇੱਥੇ ਬਹੁਤ ਇਹ ਪ੍ਰੋਬਲਮਾਂ ਆਉਂਦੀਆਂ ਆ, ਬਹੁਤ ਕਠਿਨਾਈਆਂ ਆਉਂਦੀਆਂ ਆ। ਲੇਕਿਨ ਜਿਸ ਵੇਲੇ ਸਾਡੇ ਨਾਲ ਧੱਕਾ ਹੁੰਦਾ ਤਾਂ ਜਿਹੜਾ ਐਸਸੀ ਕਮਿਸ਼ਨ ਆ ਜਾਂ ਹੋਰ ਬੋਰਡਾਂ ਦੇ ਜਿਹੜੇ ਕਾਰਪੋਰੇਸ਼ਨ ਆ, ਉਹ ਝੱਟ ਮੌਕੇ ਦੇ ਉੱਤੇ ਪਹੁੰਚ ਕੇ ਉਸ ਵਰਗ ਦੀ ਸੁਣਵਾਈ ਕਰਦੇ ਆ, ਉਹਨਾਂ ਦੇ ਹੱਕ ਰਸੀ ਦੀ ਗੱਲ ਕਰਦੇ ਆ। ਲੇਕਿਨ ਜਨਰਲ ਵਰਗ ਨੂੰ ਕੋਈ ਵੀ ਸੁਣਨੇ ਨੂੰ ਤਿਆਰ ਨਹੀਂ। ਸੋ ਅਸੀਂ ਕਹਿੰਦੇ ਆ ਕਿ ਜਨਰਲ ਵਰਗ ਦਾ ਜਿਹੜਾ ਚੇਅਰਮੈਨ ਲਾਇਆ ਜਾਵੇ, ਕੱਲ੍ਹ ਨੂੰ ਸਾਨੂੰ ਕੋਈ ਇੱਥੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਵੀ ਉਹਦੇ ਕੋਲ ਜਾ ਕੇ ਕੋਈ ਟੇਬਲ ਟਾਕ ਕਰ ਸਕੀਏ। ਤੇ ਭਗਵੰਤ ਮਾਨ ਸਰਕਾਰ ਨੂੰ ਅਸੀਂ ਹੁਣ ਇਹ ਚੇਤਾਵਨੀ ਦੇ ਰੂਪ ਦੇ ਵਿੱਚ ਇਹ ਜਿਹੜੇ ਅੱਜ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਸਾਰੇ ਹੈੱਡਕੁਆਟਰਾਂ ਤੇ ਜਨਰਲ ਵਰਗ ਦੀਆਂ ਜਿਹੜੀ ਜਥੇਬੰਦੀਆਂ ਆ, ਉਹ ਮੰਗ ਪੱਤਰ ਦੇ ਰਹੀਆਂ। ਔਰ ਅਗਰ ਸਰਕਾਰ ਨੇ ਆਉਂਦੇ ਦਿਨਾਂ ਦੇ ਵਿੱਚ ਸਾਡਾ ਜਨਰਲ ਕਮਿਸ਼ਨ ਦਾ ਜਿਹੜਾ ਚੇਅਰਮੈਨ ਨਾ ਲਾਇਆ ਤੇ ਅਸੀਂ ਫਿਰ ਜ਼ਿਲ੍ਹਾ ਬਾਹਰ ਇਹਨਾਂ ਦੇ ਪੁਤਲੇ ਵੀ ਫੂਕਾਂਗੇ, ਕਿਉਂਕਿ ਨਾ ਤਾਂ ਇਹ ਸਾਡੇ ਮੈਂਬਰਾਂ ਨੂੰ ਕੋਈ ਨਹੀਂ ਦਫ਼ਤਰ ਦਿੱਤਾ, ਨਾ ਅੱਜ ਤੱਕ ਇਹਨਾਂ ਨੇ ਕੋਈ ਸਾਡੇ ਮੈਂਬਰ ਲਾਇਆ। ਜਦੋਂ ਬਾਕੀ ਸਾਰਿਆਂ ਵਰਗਾਂ ਦੇ ਚੇਅਰਮੈਨ ਲਾਤੇ, ਬੋਰਡਾਂ ਕਾਰਪੋਰੇਸ਼ਨਾਂ ਦੇ ਲਾਤੇ, ਤੇ ਜਨਰਲ ਵਰਗ ਬਾਰੇ ਇਹਨਾਂ ਨੂੰ ਕਿਉਂ ਪ੍ਰੋਬਲਮ ਆਉਂਦੀ ਹੈ? ਰਿਜ਼ਰਵ ਹਲਕਿਆਂ ਦੇ ਵਿੱਚ ਜਿਸਲੇ ਨੇ ਵੋਟਾਂ ਲੈਣੀਆਂ ਹੁੰਦੀਆਂ ਤੇ ਫਿਰ ਜਨਰਲ ਵਰਗ ਦੇ ਕੋਲ ਆਉਂਦੇ ਨੇ। ਲੇਕਿਨ ਜਿਸ ਵੇਲੇ ਜਨਰਲ ਵਰਗ ਇਹਨਾਂ ਦੇ ਕੋਲ ਆਪਣੀ ਪ੍ਰੋਬਲਮ ਲੈ ਕੇ ਜਾਂਦਾ, ਫਿਰ ਇਹ ਸਾਡੀ ਅਣਦੇਖੀ ਕਰਦੇ ਨੇ। ਸੋ ਇਹਦਾ ਮਤਲਬ ਇਹ ਨਹੀਂ ਕਿ ਜੇ ਅਸੀਂ ਰਿਜ਼ਰਵ ਹਲਕਿਆਂ ਦੇ ਵਿੱਚ ਬੈਠੇ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੈ। ਅਸੀਂ ਵੀ ਵੋਟ ਦੇ ਹੱਕਦਾਰ ਹਾਂ, ਅਸੀਂ ਵੀ ਬਰਾਬਰ ਦੀ ਵੋਟ ਆ। ਸੋ ਇਸ ਕਰਕੇ ਅੱਜ ਅਸੀਂ ਜਿਹੜਾ ਮੰਗ ਪੱਤਰ ਇਹ ਦਿੱਤਾ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਔਰ ਇਹ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਦਾ ਹੋਣਾ ਤੇ ਆਉਂਦੇ ਦਿਨਾਂ ਦੇ ਵਿੱਚ ਅਗਰ ਇਸ ਗੱਲ ਦੀ ਸੁਣਵਾਈ ਨਹੀਂ ਹੋਈ ਤੇ ਫਿਰ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਉਲੀਕਣ ਲਈ ਮਜਬੂਰ ਹੋਵਾਂਗੇ।